ਵਧੀਆ ਨਾ ਫੋਟੋਆਂ?
ਹੂੰ।
ਇਹ ਮੇਰੀ ਫਰੈਂਡ ਦੇਖੋ, ਬਾਹਰ ਘੁੰਮਣ ਗਈ ਹੋਈ ਹੈ। ਤੇ ਤੁਸੀਂ ਤੁਸੀਂ ਲੈ ਕੇ ਨਹੀਂ ਜਾਂਦੇ ਹੈਗੇ। ਬਿਲਕੁਲ ਚੇਂਜ ਹੋ ਗਏ ਹੋ।
ਯਾਰ ਮੈਂ ਤਾਂ ਤੈਨੂੰ ਕਹਿੰਦਾ ਤੂੰ ਹੀ ਨਹੀਂ ਤੁਰਦੀ ਨਾਲ।
ਹਾਂ, ਚੇਂਜ ਹੋ ਗਏ ਹੋ ਤੁਸੀਂ ਹੁਣ।
ਆ ਚੇਂਜ ਹੋ ਗਿਆ ਇੱਥੇ ਮੈਂ।
ਤੇ ਹੋਰ ਕੀ, ਇਹ ਦੇਖੋ ਨਾ ਮੰਮੀ ਪਾਪਾ।
ਸੋਹਣੇ ਲੱਗ ਰਹੇ ਨਾ।
ਹੂੰ, ਤੇ ਮੇਰੇ ਨਾਲ ਕਦੀ ਏਦਾਂ ਫੋਟੋ ਖਿਚਵਾਈ ਹੈ ਕਿ ਕੱਲ ਨੂੰ ਸਾਡੇ ਬੱਚੇ ਵੀ ਕਹਿਣ ਕਿ ਸੋਹਣੇ ਲੱਗਦੇ ਪਏ ਨੇ?
ਉਹ ਯਾਰ ਕਿੰਨੀਆਂ ਫੋਟੋਆਂ ਆਪਣੀਆਂ ਦੋਨਾਂ ਦੀਆਂ।
ਕੋਈ ਚਾਹੀਦੀ ਫੋਟੋ ਨਹੀਂ, ਸੇਮ ਏਦਾਂ ਦੇ ਪੋਜ਼ ਸਾਰੇ।
ਇੱਕ ਮਿੰਟ, ਪਿੱਛੇ ਕਰ। ਮੈਂ ਤੈਨੂੰ ਕਿਹਾ ਪਿੱਛੇ ਕਰ। ਆਹ ਕੌਣ ਆ?
ਫੋਨ 'ਚ ਫੋਟੋਆਂ ਕਿਹਦੀਆਂ ਹੁੰਦੀਆਂ? ਫਰੈਂਡ ਰਿਲੇਟਿਵ ਦੀਆਂ ਹੀ ਹੁੰਦੀਆਂ।
ਇਹ ਫਰੈਂਡ ਆ?
ਹਾਂ, ਫਰੈਂਡ ਹੀ ਹੈ।
ਚਿਪਕ ਕੇ ਤੇ ਤੇਰੇ ਨਾਲ ਐ ਖਲੋਤਾ ਜਿਵੇਂ ਪਤਾ ਨਹੀਂ ਕੀ ਹੁੰਦਾ ਹੈ।
ਸੇਵਕ,
ਛੱਡ ਯਾਰ, ਤੇਰੇ ਨਾਲ ਤੇ ਗੱਲ ਕਰਨਾ ਹੀ ਬੇਕਾਰ ਹੈ। ਮੂਡ ਖਰਾਬ ਕਰਤਾ ਸਾਰਾ।
ਕਿੱਦਾਂ ਸਮਝਾਵਾਂ ਕਿ ਕੌਣ ਹੈ? ਮੈਂ ਵੀ ਪਤਾ ਨਹੀਂ ਕਿੱਦਾਂ ਦੀ ਆ। ਇਹ ਫੋਟੋ ਕਿਸ ਤਰ੍ਹਾਂ ਇਹਦੇ ਵਿੱਚ ਰਹਿ ਗਈ? ਹੁਣ ਇਹਨਾਂ ਨੂੰ ਮਨਾਇਆ ਵੀ ਨਹੀਂ ਮੰਨਣਾ ਇਹਨਾਂ ਨੇ। ਚੱਲ ਸੇਵਕ, ਇੰਨਾ ਗੁੱਸਾ ਕਿਸ ਗੱਲ ਦਾ ਹੈਗਾ ਵਾ?
ਗੁੱਸਾ ਨਾ ਕਰਾਂ ਹੋਰ ਕੀ ਕਰਾਂ?
ਮੇਰੀ ਗੱਲ ਸੁਣੋ, ਹਰ ਇਨਸਾਨ ਦਾ ਇੱਕ ਪਾਸਟ ਹੁੰਦਾ ਹੈ, ਤਾਂ ਮੇਰਾ ਪਾਸਟ ਹੀ ਸੀ, ਫਿਊਚਰ ਤਾਂ ਮੇਰੇ ਤੋਂ ਹੀ ਹੋਣਾ। ਕਿੰਨਾ ਟਾਈਮ ਹੋ ਗਿਆ ਸਾਡੇ ਵਿਆਹ ਨੂੰ? ਛੇ ਸਾਲ ਹੋ ਗਏ ਨੇ।
ਤੇ ਤੂੰ ਮੈਨੂੰ ਅੱਜ ਤੱਕ ਕੋਈ ਗੱਲ ਦੱਸੀ ਹੈ ਜਿਹੜੀ? ਇਹ ਪਹਿਲਾਂ ਦੱਸ ਇਹ ਹੈ ਕੌਣ ਹੈ?
ਸੇਵਕ ਮੇਰੇ ਕਾਲਜ ਟਾਈਮ ਦਾ ਫਰੈਂਡ ਹੈ। ਮੈਂ ਮੇਰੀ ਇਹਦੀ ਦੋਸਤੀ ਬਹੁਤ ਵਧੀਆ ਸੀ। ਦੋਸਤੀ ਕਦੋਂ ਪਿਆਰ 'ਚ ਬਦਲੀ ਪਤਾ ਹੀ ਨਹੀਂ ਚੱਲਿਆ। ਪਰ ਸੇਵਕ ਇਹੋ ਜਿਹੀ, ਸੇਵਕ ਏਦਾਂ ਨਾ ਕਰੋ, ਇਹੋ ਜਿਹਾ ਕੁਛ ਨਹੀਂ ਹੈ।
ਤੂੰ ਮੇਰਾ ਨਾ ਇਹੋ ਜਿਹੀਆਂ ਚੀਜ਼ਾਂ ਨਾਲ ਦਿਮਾਗ ਨਾ ਖਰਾਬ ਕਰ। ਸੱਚ ਸੱਚ ਦੱਸ ਗੱਲ ਕੀ ਆ?
ਗੱਲ ਕੁਛ ਵੀ ਨਹੀਂ ਹੈ ਸੇਵਕ, ਮੈਂ ਸਿਰਫ ਉਹ ਫੋਟੋ ਇੱਕ ਰਹਿ ਗਈ ਹੋਏਗੀ ਵਿੱਚ, ਮੈਨੂੰ ਪਤਾ ਹੀ ਨਹੀਂ। ਫੋਨ ਤਾਂ ਮੈਂ ਸ਼ੁਰੂ ਤੋਂ ਹੀ ਚਲਾ ਰਹੀ ਹਾਂ, ਮੇਰਾ ਕੋਈ ਉਹਦੇ ਨਾਲ ਲੈਣਾ ਦੇਣਾ ਨਹੀਂ। ਅੱਜ ਦੀ ਤਰੀਕ ਤੱਕ ਤੁਸੀਂ ਫੋਨ 'ਚ ਨੰਬਰ ਤੱਕ ਕਢਵਾ ਲਓ, ਉਹਦਾ ਨੰਬਰ ਵੀ ਨਹੀਂ ਮੇਰੇ ਕੋਲ ਹੁਣ ਹੈਗਾ।
ਫੋਟੋ ਕੀ ਕਰਦੀ ਆ? ਫੋਟੋ ਬੜੀ ਸਾਂਭੀ ਉਹਦੀ, ਕੀ ਗੱਲ ਆ?
ਨਹੀਂ ਸੇਵਕ, ਮੈਂ ਤੁਹਾਨੂੰ ਕਹਿ ਰਹੀ ਗਲਤੀ ਨਾਲ ਆ ਗਈ ਫੋਟੋ, ਮੇਰਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਜਦੋਂ ਰਿਲੇਸ਼ਨ ਸੀ ਉਦੋਂ ਮੈਂ ਕਿਹਾ ਸੀ ਕਿ ਵਿਆਹ ਕਰਾ ਲਈਏ, ਪਰ ਉਹਨੇ ਵਿਆਹ ਲਈ ਮਨਾ ਹੀ ਕਰਤਾ ਸਿੱਧਾ ਕਿ ਅਜੇ ਕੁਝ ਸਾਲ ਨਹੀਂ ਕਰਾਉਣਾ। ਮੈਨੂੰ ਉਹਦੀਆਂ ਚੀਜ਼ਾਂ ਚੰਗੀਆਂ ਨਹੀਂ ਲੱਗੀਆਂ, ਮੈਂ ਉਹ ਤੋਂ ਪਿੱਛੇ ਹੋ ਗਈ ਸਾਂ। ਫਿਰ ਮੇਰੀ ਜ਼ਿੰਦਗੀ 'ਚ ਤੁਸੀਂ ਆਏ ਹੋ ਤੇ ਅੱਜ ਦਿਨ ਤੱਕ ਤੁਸੀਂ ਹੀ ਹੋ, ਇਹ ਵੀ ਤਾਂ ਸਮਝੋ।
ਆ ਮੈਂ ਉਹਦੇ ਤੋਂ ਪਿੱਛੇ ਹੋ ਗਈ। ਛੇ ਸਾਲ ਹੋ ਗਏ ਫੋਨ ਦੇ ਵਿੱਚ ਇੱਕ ਫੋਟੋ ਸਾਂਭੀ ਤੂੰ, ਅਜੇ ਕਹਿੰਦੀ ਮੈਂ ਉਹਦੇ ਤੋਂ ਪਿੱਛੇ ਹੋ ਗਈ।
ਸੇਵਕ, ਅਚਾਨਕ ਅੱਜ ਆ ਗਈ ਹੈ ਉਹ।
ਤਾਂ ਤੂੰ ਕਦੀ ਫੋਨ ਨਹੀਂ ਖੋਲਿਆ ਆਪਣਾ?
ਸੌਰੀ, ਮੈਥੋਂ ਗਲਤੀ ਹੋ ਗਈ, ਬਟ ਮੈਂ ਉਹਦੀ ਡਿਲੀਟ ਕਰਤੀ ਹੈ ਫੋਟੋ ਹੀ ਹੈਗੀ ਸੀ। ਵੈਸੇ ਇੱਕ ਦੋਸਤ ਦੇ ਨਾਤੇ ਬਹੁਤ ਚੰਗਾ ਸੀ, ਪਰ ਜਦੋਂ ਜਦੋਂ ਸਾਡਾ ਰਿਸ਼ਤਾ ਵੱਧਦਾ ਗਿਆ, ਉਹਦੀਆਂ ਆਦਤਾਂ ਬਦਲ ਗਈਆਂ। ਸੇਵਕ, ਪਲੀਜ਼ ਮੈਨੂੰ ਮਾਫ ਕਰ ਦਿਓ।
ਮਾਫੀ ਦੀ ਗੱਲ ਛੱਡ, ਤੂੰ ਮੈਨੂੰ ਇਹ ਚੀਜ਼ਾਂ ਪਹਿਲਾਂ ਕਿਉਂ ਨਹੀਂ ਦੱਸੀਆਂ?
ਸੇਵਕ, ਕੁਛ ਦੱਸਣ ਦੇ ਲਾਇਕ ਹੀ ਨਹੀਂ ਸੀਗਾ ਨਾ। ਤੁਹਾਡੀ ਮੇਰੀ ਜ਼ਿੰਦਗੀ 'ਚ ਕੋਈ ਇਹੋ ਜਿਹਾ ਹੈ ਹੀ ਨਹੀਂ ਸੀ ਛੁਪਾਉਣ ਵਾਲਾ ਜਿਹੜਾ ਮੈਂ ਕੁਛ ਛੁਪਾਉਣਾ ਸੀ।
ਆਹ ਫੋਟੋਆਂ ਤੇ ਬੜੀਆਂ ਛਪਾਈਆਂ।
ਨਹੀਂ ਸੇਵਕ, ਪਲੀਜ਼ ਗਲਤ ਨਾ ਲਵੋ।
ਮੇਰਾ ਦਿਮਾਗ ਨਾ ਖਰਾਬ ਕਰ।
ਸੇਵਕ, ਬਸ ਕਰੋ ਨਾ। ਜੇ ਤੁਹਾਨੂੰ ਬਹੁਤਾ ਹੀ ਡਾਊਟ ਹੈਗਾ ਤੇ ਮੈਂ ਮੰਮੀ ਪਾਪਾ ਨਾਲ ਫੋਨ ਤੇ ਗੱਲ ਕਰਵਾ ਦੇਣੀ, ਤੁਸੀਂ ਪੁੱਛ ਕੇ ਵੇਖ ਲਓ।
ਔਰ ਰਹਿਣ ਦੇ ਤੂੰ, ਪੱਕਾ ਇਹਦੇ ਨਾਲ ਹੁਣ ਕੋਈ ਲੈਣਾ ਦੇਣਾ ਨਹੀਂ ਹੈ।
ਬਿਲਕੁਲ ਨਹੀਂ। ਇਹ ਫੜੋ ਫੋਨ, ਇਹ 'ਚੋਂ ਸਾਰਾ ਕੁਝ ਡਿਲੀਟ ਭਾਵੇਂ ਕਰਕੇ ਤੇ ਮੈਨੂੰ ਫੋਨ ਵੀ ਨਾ ਤੁਸੀਂ ਦਿਓ।
ਚੱਲ ਛੱਡ ਯਾਰ।
ਮੇਰਾ ਕੁਝ ਨਹੀਂ ਲੈਣਾ ਦੇਣਾ ਹੈਗਾ। ਲੜਿਆ ਨਾ ਕਰੋ। ਅੱਛਾ, ਮੇਰੀ ਗੱਲ ਸੁਣੋ, ਪਾਸਟ ਤਾਂ ਸਭ ਦਾ ਹੁੰਦਾ ਵੈ। ਮੇਰਾ ਸੀ, ਮੈਂ ਤੁਹਾਨੂੰ ਦੱਸਤਾ, ਤੁਹਾਡਾ ਵੀ ਤਾਂ ਹੋਏਗਾ। ਤੁਹਾਡੀ ਦੋਸਤਾਂ ਹੋਣਗੀਆਂ ਨਾ ਕਾਲਜ ਟਾਈਮ?
ਨਾ, ਮੇਰੀਆਂ ਕਿੱਥੇ,
ਓਹੋ, ਐਵੇਂ ਨਹੀਂ ਹੋਣਗੀਆਂ, ਕਾਲਜ 'ਚ ਦੋਸਤਾਂ ਹੁੰਦੀਆਂ ਨੇ।
ਉਹ ਹੈਗੀਆਂ ਸੀ ਇੱਕ ਦੋ।
ਅੱਛਾ, ਫੇਰ?
ਬਾ ਫੇਰ ਕੀ, ਬਸ ਫੇਰ ਕਦੀ ਮਿਲੇ ਹੀ ਨਹੀਂ।
ਮਿਲੇ ਨਹੀਂ ਤੇ ਪਹਿਲਾਂ ਤੇ ਮਿਲਦੇ ਹੋਵੋਗੇ ਨਾ, ਵਿਆਹ ਤੋਂ ਪਹਿਲਾਂ ਜਾਂ ਵਿਆਹ ਤੋਂ ਬਾਅਦ ਥੋੜੀ ਦੇਰ?
ਉਹ ਉਦੋਂ ਥੋੜਾ ਬਹੁਤਾ ਤੈਨੂੰ ਪਤਾ ਵੀ ਮਿਲਣਾ ਪੈਂਦਾ।
ਅੱਛਾ, ਨੰਬਰ ਹੈਗਾ ਉਹਨਾਂ ਦਾ ਫੋਨ 'ਚ?
ਨੰਬਰ ਮੇਰਾ ਤਾਂ ਦਸ ਸਾਲ ਹੋ ਗਏ ਇੱਕੋ ਨੰਬਰ ਚੱਲ ਰਿਹਾ, ਸ਼ਾਇਦ ਹੋਵੇ ਫੋਨ ਦੇ ਵਿੱਚ ਉਹਨਾਂ ਦਾ ਨੰਬਰ।
ਹਾਂ, ਕਦੀ ਕਾਲ ਵੀ ਆ ਜਾਂਦੀ ਹੋਏਗੀ ਜੇ ਨੰਬਰ ਉਹੀ ਹੈ ਪੁਰਾਣਾ ਤੇ।
ਨਾ, ਨਹੀਂ ਕੋਲ ਨਹੀਂ ਆਉਂਦੀ ਯਾਰ, ਉਹਨਾਂ ਨੂੰ ਵੀ ਪਤਾ ਲੱਗ ਗਿਆ ਹੁਣ ਵਿਆਹ ਹੋ ਗਿਆ।
ਤੁਸੀਂ ਕੀਤਾ ਹੈ? ਅੱਛਾ ਅੱਛਾ, ਫੇਸਬੁੱਕ ਤੇ ਗੱਲ ਹੁੰਦੀ ਹੁੰਦੀ ਨਾ ਦੋਸਤਾਂ ਨਾਲ, ਫੇਸਬੁੱਕ ਤੇ ਹੁੰਦੀ ਹੁੰਦੀ ਗੱਲ ਹੈ ਨਾ?
ਉਹ ਮਾੜੀ ਮੋਟੀ ਹੈਲੋ ਹਾਏ ਹੋ ਜਾਂਦੀ।
ਸ਼ਰਮ ਤਾਂ ਨਹੀਂ ਆਂਦੀ? ਬਿਲਕੁਲ ਸ਼ਰਮ ਨਹੀਂ ਨਾ ਹੈਗੀ ਕਿ ਵਾਈਫ ਘਰ ਹੈਗੀ ਹੈ ਤੇ ਦੋਸਤਾਂ ਨਾਲ ਫੇਸਬੁੱਕ ਤੇ ਗੱਲਾਂ ਵੀ ਹੁੰਦੀਆਂ ਨੇ, ਉਹ ਵੀ ਪੁਰਾਣੀਆਂ ਜੋ ਕਾਲਜ ਟਾਈਮ ਦੀਆਂ। ਵਾਹ, ਸ਼ਾਬਾਸ਼ ਹੈ। ਮੈਨੂੰ ਉਹਨੇ ਕਹਿ ਰਹੇ ਸੀ ਕਿ ਤੈਨੂੰ ਸ਼ਰਮ ਨਹੀਂ ਆਂਦੀ, ਖੁਦ ਨੂੰ ਸ਼ਰਮ ਆਂਦੀ ਹੈ? ਮੈਨੂੰ ਧੋਖਾ ਦੇਣ ਲੱਗਿਆ ਪੁਰਾਣੇ ਦੋਸਤਾਂ ਨਾਲ ਅੱਜ ਵੀ ਲਿੰਕ ਰੱਖੇ ਹੋਏ ਨੇ, ਉਹ ਵੀ ਕੁੜੀਆਂ ਨਾਲ। ਸ਼ਰਮ ਕਰੋ, ਸ਼ਰਮ।
ਉਹ ਮੇਰੀ ਗੱਲ, ਮੇਰੀ ਸੁਣ ਗੱਲ।
ਬੁਲਾਓ ਨਾ ਮੈਨੂੰ। ਛੱਡੋ।
ਦੱਸ ਦਿਓ, ਵੇਖ ਲਓ ਕੀ ਹਾਲ ਹੁੰਦਾ ਜੇ। ਕੋਈ ਆਪਣਾ ਪਾਸਟ ਨਾ ਖੋਲੇ ਤੁਸੀਂ। ਹੁਣ ਇਹਨੂੰ ਮਨਾਉਣਾ ਪੈਣਾ ਹੈ, ਜਨਾਨੀਆਂ ਮੰਨਦੀਆਂ ਨਹੀਂ ਛੇਤੀ। ਵੇਖ ਲਿਆ ਹੁਣ ਜਿੱਦਾਂ ਦੀਆਂ ਹਰਕਤਾਂ ਹੈ ਨਾ, ਪਾਸਟ ਦੱਸਣਾ ਹੀ ਨਹੀਂ ਚਾਹੀਦਾ ਭਾਈ ਆਪਣੀ ਜਨਾਨੀ ਨੂੰ, ਮਾਸਾ ਨਾ ਦੱਸੋ ਤੁਸੀਂ।
ਬਿਲਕੁਲ ਪਾਸਟ ਦੱਸੋ, ਲੇਕਿਨ ਥੋੜਾ ਸੋਚ ਕੇ ਕਿ ਕਿੰਨਾ ਕੁ ਦੱਸਣਾ ਹੈ, ਕਿੰਨਾ ਕੁ ਨਹੀਂ ਦੱਸਣਾ।
ਕਿਸੇ ਢੰਗ ਨਾਲ ਦੱਸਿਓ, ਨਹੀਂ ਤੇ ਆਹ ਹਾਲ ਹੋਣਾ ਜੇ ਸਾਡੇ ਵਾਲਾ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਪਾਸਟ ਸਭ ਦਾ ਹੁੰਦਾ ਵੈ, ਪਰ ਮੈਂ ਚਾਹੁੰਦੀ ਹਾਂ ਪਾਸਟ ਤੁਸੀਂ ਤਾਂ ਦੱਸੋ ਕਿ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਰਿਸ਼ਤੇ 'ਚ ਕੋਈ ਦਰਾਰ ਨਹੀਂ ਪੈ ਸਕਦੀ। ਨਹੀਂ ਤੇ ਜੋ ਕਹਿੰਦੇ ਨਾ, ਮਰੇ ਗੁਰਦੇ ਉਖਾੜੋ ਨਾ, ਨਾ ਹੀ ਉਖਾੜੋ ਤਾਂ ਵਧੀਆ ਹੈ। ਫੋਨ ਨਵੇਂ ਲੈ ਲਓ, ਸਿਮ ਨਵੀਂ ਲੈ ਲਓ ਤੇ ਸਾਰਾ ਕੁਝ ਨਵਾਂ ਰੱਖੋ ਵਿੱਚ, ਵਾਈਫ ਨੂੰ ਕੁਝ ਨਾ ਦੱਸਣਾ।
ਪੁਰਾਣਾ ਕੁਝ ਨਾ ਰੱਖਿਓ। ਮੇਰਾ ਬੜਾ ਬੁਰਾ ਹਾਲ ਹੋਇਆ ਜੀ, ਬੜਾ ਟਾਈਮ ਲੱਗਾ ਜੀ ਮੈਨੂੰ।
ਸੋ ਤੁਹਾਨੂੰ ਵੀਡੀਓ 'ਚ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਦੇਖੋ ਨਾ, ਕਾਲਜ ਟਾਈਮ ਕੁੜੀਆਂ ਮੁੰਡੇ ਜੋ ਵੀ ਹੈ, ਸਭ ਦੇ ਆਪਣੇ ਆਪਣੇ ਇੱਕ ਰਿਲੇਸ਼ਨ ਹੁੰਦੇ ਆ। ਸੋ ਆਪਣੀ ਨਵੀਂ ਜ਼ਿੰਦਗੀ ਨੂੰ ਨਵੇਂ ਤਰੀਕੇ ਜੀਓ। ਕੋਈ ਵੀ ਆਪਣਾ ਜੋ ਵੀ ਤੁਹਾਡਾ ਪਾਸਟ ਹੈ, ਜੋ ਤੁਹਾਡਾ ਪਿੱਛੇ ਜੋ ਵੀ ਤੁਹਾਡਾ ਬੀਤਿਆ ਹੈ, ਪਲੀਜ਼ ਉਹਨੂੰ ਆਪਣੀ ਇਸ ਚਲਦੀ ਜ਼ਿੰਦਗੀ ਦੇ ਵਿੱਚ ਕਦੀ ਨਾ ਲੈ ਕੇ ਆਓ।
ਆਪਣਾ ਫਿਊਚਰ ਬਾਰੇ ਧਿਆਨ ਦਿਓ, ਜੋ ਪ੍ਰੈਜ਼ੈਂਟ ਹੈ ਉਹ ਚੱਲ ਰਿਹਾ ਉਹਦੇ ਬਾਰੇ ਧਿਆਨ ਦਿਓ।
ਹਾਂ, ਤੁਹਾਡੇ ਪਾਸਟ 'ਚ ਜਿਹੜੇ ਤੁਹਾਡੇ ਨਾਲ ਫਿਊਚਰ 'ਚ ਨਹੀਂ ਖਲੋਤੇ, ਤੁਹਾਨੂੰ ਕੀ ਲੱਗਦਾ ਫਿਊਚਰ 'ਚ ਤੁਹਾਡੇ ਬਣਨਗੇ ਸਕੇ ਜਿਨ੍ਹਾਂ ਨੂੰ ਕਦੀ ਕਦੀ ਤੁਸੀਂ ਯਾਦ ਕਰੋਗੇ? ਕਦੀ ਵੀ ਨਹੀਂ। ਸੋ ਜੋ ਤੁਹਾਡੇ ਆਪਣੇ ਨੇ, ਉਹ ਆਪਣੇ ਹੀ ਰਹਿਣੇ ਨੇ।
ਆਪਣੇ ਹੀ ਰਹਿਣੇ ਨੇ।
Okay, thank you. Video video ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਸੋ ਸਾਨੂੰ ਪਲੀਜ਼ ਕਮੈਂਟ ਕਰਕੇ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਔਰ ਇੰਨਾ ਕੁ ਸ਼ੇਅਰ ਕਰਨਾ ਕਿ ਸਭ ਨੂੰ ਪਤਾ ਲੱਗ ਜੇ ਕਿ ਪਾਸਟ ਨਹੀਂ ਦੱਸਣਾ।
ਕਿਸੇ ਨੂੰ ਨਹੀਂ ਦੱਸਣਾ, ਨਾ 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 ਨਾ, ਭੁੱਲ ਕੇ ਵੀ।
ਓਕੇ ਜੀ, thank you, ਰੱਬ ਰੱਖਾ।